ਜੁੜੇ ਰਹੋ ਖਬਰ ਡੇਲੀ ਪਲੱਸ ਦੇ ਨਾਲ, ਸਿਰਫ ਖਬਰ ਨਹੀਂ, ਤੁਹਾਡੀ ਆਵਾਜ਼।
ਖਬਰ ਡੇਲੀ ਪਲੱਸ ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਗੋਬਿੰਦ। ਅੱਜ ਇਸ ਵਕਤ ਅਸੀਂ ਮੌਜੂਦ ਹਾਂ ਪਿੰਡ ਰਾਮਗੜ੍ਹ ਵਿਖੇ, ਜੋ ਕਿ ਲੁਧਿਆਣਾ ਜ਼ਿਲ੍ਹਾ ਦੇ ਵਿੱਚ ਮੌਜੂਦ ਹਾਂ ਅਸੀਂ ਇਸ ਵਕਤ। ਤੇ ਇੱਥੇ ਕਬੱਡੀ ਟੂਰਨਾਮੈਂਟ ਚੱਲ ਰਿਹਾ ਹੈ। 20ਵਾਂ ਕਬੱਡੀ ਟੂਰਨਾਮੈਂਟ ਬਹੁਤ ਹੀ ਧੂਮਧਾਮ ਨਾਲ ਕਰਵਾਇਆ ਜਾ ਰਿਹਾ ਹੈ। ਇੱਥੇ ਬੰਦਾ ਕਮਲ ਮੰਗਰ ਜੀ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਅਤੇ ਉਹਨਾਂ ਨਾਲ ਪੁੱਛਦੇ ਹਾਂ ਜੀ ਕਿਸ ਤਰੀਕੇ ਦਾ ਇਹ ਆਯੋਜਨ ਕੀਤਾ ਜਾ ਰਿਹਾ ਤੇ ਕਿੰਨੇ ਸਾਲ ਹੋ ਗਏ ਇਹ ਆਯੋਜਨ ਕਰਦੇ ਨੂੰ।
ਮੈਂ ਲੇਟ ਕਿੱਥੇ? ਮੈਂ ਪੂਰੇ ਟਾਈਮ ਨਾਲ।
ਲਓ ਸਾਹਮਣੇ ਖੇਡ ਦੇ ਮੈਦਾਨ ਦੇ ਵਿੱਚ ਰੇਡ ਪਾਉਣ ਦੇ ਲਈ ਮੁੰਡਾ ਸੂਰਜ ਕੜਿਆਲੇ ਦੀ ਧਰਤੀ ਦਾ ਅੱਗੇ ਵੱਲ ਵਧਿਆ ਹੋਇਆ। ਚਾਰ ਤਿਆਰ ਬਰ ਤਿਆਰ ਨੇ ਰਾਮਪੁਰ ਦੀ ਧਰਤੀ ਦੇ, ਜਿਹੜੇ ਪਿੰਡ ਦੇ ਵਿੱਚ ਮਨਵੀਰ ਮੰਗਟ ਕਬੱਡੀ ਦਾ ਇੱਕ ਵੱਡਾ ਕੰਮ ਕਰਾਉਂਦਾ ਤੇ ਚੋਟੀ ਚੋਟੀ ਦੇ ਨਾਲ ਪੁੱਜਦੇ ਆ। ਰਾਮਪੁਰ ਵਾਲਾ ਗੱਲ ਸੂਰਜ ਕੜਿਆਲੇ ਵਾਲਾ ਚੋਟੀ ਦਾ ਨੰਬਰ ਆਪਣੀ ਟੀਮ ਦੇ ਹਿੱਸੇ ਦੇ ਵਿੱਚ ਜੋੜਦਾ ਹੋਇਆ। ਭਲਵਾਨ ਰੇਡ ਪਾ ਰਿਹਾ, ਸਾਹਮਣੇ ਚਾਰ ਤਿਆਰ ਨੇ। ਇੱਕ ਕੰਜਰਪੁਰ ਸਿੰਘ ਸਰਦਾਰ ਪੰਮ ਕੜਿਆਲੇ ਵਾਲਾ, ਇਹ ਵੀ ਚੋਟੀ ਦੇ ਜੱਫੇ ਲਾਉਂਦਾ ਪੰਜਾਬ ਦੇ ਵੱਡੇ ਮੇਲੇ ਦੇ ਉੱਪਰ। ਤੇ ਨਾਲ ਗੋਪੀ ਆ ਮੇਰੇ ਮਿੱਤਰੋ ਕੜਿਆਲੇ ਦੀ ਧਰਤੀ ਦਾ, ਗੁਰਮਨ ਵਰਗੇ, ਪੀਪੀ ਵਰਗੇ, ਚਾਰ ਤਿਆਰ ਬਰ ਤਿਆਰ ਨੇ। ਚਾਰਾਂ ਦੇ ਵਿੱਚੋਂ ਕੌਣ ਆ? ਪੀਪੀ ਆ, ਇਹ ਮਲੇਸ਼ੀਆ ਵੀ ਤਕੜਾ ਖੇਡ ਕੇ ਆਇਆ, ਪਰ ਸੇਠੀ ਨਿਸ਼ਾਨ ਨੇ ਇਸ਼ਾਰਾ ਕਰ ਗਿਆ ਵੀ ਨੰਬਰ ਧਾਵੀ ਨੇ ਜੋੜ ਦਿੱਤਾ। ਅਗਲੀ ਰੇਡ ਸੂਰਜ ਦੀ ਪੈ ਰਹੀ। ਉਸਤਾਦ ਜੀ, ਕਰਿਓ ਗੱਲ ਮੁੰਡੇ ਦੀ।
ਹਾਂ, ਵਧੀਆ ਵਧੀਆ।
ਉਧਰ ਸਾਡੇ ਬੜੇ ਸਟਾਰ ਨੇ ਜੋ ਯੂਰਪ ਦੇ ਵੱਡੇ ਪ੍ਰਮੋਟਰ ਜੀਤਾ ਬਾਬਾ ਜੀ ਬੈਲਜੀਅਮ ਤੋਂ, ਜਿਹੜੇ ਲਾਈਵ ਜੁੜੇ ਹੋਏ ਹੈ, ਵੱਖੋ ਵੱਖਰੀ ਕਲੱਬਾਂ ਲਈ ਵੱਡੇ ਯੋਗਦਾਨ ਹੁੰਦੇ ਆ ਯੂਰਪ ਦੇ ਵਿੱਚ। ਬੈਲਜੀਅਮ ਤੋਂ ਸਾਡੇ ਜੀਤਾ ਬਾਬਾ ਜੀ, ਬਹੁਤ ਬਹੁਤ ਧੰਨਵਾਦ ਕਰਦੇ ਆ, ਸਾਡੇ ਵੀਰ ਜੁੜੇ ਹੋਏ ਨੇ, ਧੰਨਵਾਦ।
ਬਹੁਤ ਬਹੁਤ ਧੰਨਵਾਦ ਹੈ ਯੂਰਪ ਤੋਂ ਜੀਤਾ ਬਾਬਾ ਜੀ ਲਾਈਵ ਜੁੜਿਆ ਹੋਇਆ ਖੇਡ ਮੇਲੇ ਦੇ ਉੱਪਰ। ਪਰ ਇੱਕ ਪਾਸੇ ਰਾਮਪੁਰੀਆ ਤੇ ਆ ਸੂਰਜ ਕੜਿਆਲੇ ਦੀ ਧਰਤੀ ਦਾ ਨੰਬਰ ਦਾ ਵਾਧਾ ਆਪਣੀ ਟੀਮ ਦੇ ਹਿੱਸੇ ਦੇ ਵਿੱਚ ਕਰਦਾ ਹੋਇਆ ਹੈ। ਰਾਮਪੁਰ ਵਾਲਾ ਸਿੰਨਾ ਬਾਠ ਪਰਿਵਾਰ ਦਾ ਇਸ ਵੇਲੇ ਧਾਵਾ ਬੋਲਣ ਲਈ ਵਧਿਆ ਹੋਇਆ ਹੈ। ਚਾਰ ਤਿਆਰ ਬਰ ਤਿਆਰ ਨੇ, ਇਹ ਪੱਟਾਂ ਦੇ ਨਾਲ ਪੱਟ ਨੇ ਖੇਡਦੇ, ਡੋਲਿਆਂ ਨੂੰ ਯਾਰੋ ਹੱਥ ਨਾ ਪੈਂਦੇ। ਇਹ ਕਿਹੜੇ ਪਰਦੇ ਗੱਭਰੂ, ਲੋਕੀ ਉਂਗਲਾਂ ਕਰ ਕਰ ਪੁੱਛਦੇ ਆ। ਗੱਜ ਗੱਜ ਚੌੜੀਆਂ ਛਾਤੀਆਂ ਵਾਲੇ ਜਦ ਵਿੱਚ ਮੈਦਾਨ ਦੇ ਬੁੱਕਦੇ ਆ, ਗੱਜ ਗੱਜ ਚੌੜੀਆਂ ਛਾਤੀਆਂ ਵਾਲੇ ਜਦ ਵਿੱਚ ਮੈਦਾਨ ਦੇ ਬੁੱਕਦੇ ਆ। ਆਹ ਮੁੰਡਾ ਗੁਰਦੀਪ ਪਰਿਵਾਰ ਦਾ ਇਹ ਤੁਸ਼ਾਰ ਹੈ।
ਲਓ ਇਸ ਵੇਲੇ ਤੁਸ਼ਾਰ ਮੇਰੇ ਵੀਰੋ, ਇਸ ਵੇਲੇ ਕਬੱਡੀ ਪਾ ਰਿਹਾ ਹੈ। ਜਾਫੀ ਚਾਰ ਨੇ, ਚਾਰਾਂ ਦੇ ਵਿੱਚੋਂ ਵੇਖਣਾ ਵੀ ਕਿਸ ਨਾਲੇ ਨੇ ਇਸ ਵੇਲੇ ਬੱਲੇ ਬੱਲੇ ਕਰਵਾਉਣੀ ਹੈ ਮੇਰੇ ਵੀਰੋ। ਪੈਂਦੀ ਹੈ ਕਬੱਡੀ ਦੇ ਉੱਪਰ ਇਸ ਵੇਲੇ ਤੁਸ਼ਾਰ ਨੇ ਉਹ ਕਬੱਡੀ ਪਾਈ ਹੋਈ ਹੈ। ਜਾਫੀ ਚਾਰ, ਉਹ ਚਾਰ।
ਦੇ ਵਿੱਚੋਂ ਮੁੰਡਾ ਤੁਸ਼ਾਰ ਇਸ ਵੇਲੇ ਹਵਾ ਨੂੰ ਜੰਮਾ ਬਣਿਆ ਹੋਇਆ ਮੇਰੇ ਵੀਰੋ, ਸਿੰਘ ਦੀ ਘੋੜੀ ਵਾਂਗਰਾ ਇੱਕ ਤਗੜਾ ਨੰਬਰ ਮੇਰੇ ਵੀਰੋ ਆਪਣੀ ਟੀਮ ਦੇ ਲਈ ਜੋੜਦਾ ਹੋਇਆ। ਲਓ ਵੀਰੋ,
ਇਹਦਾ ਰੇਡ ਪਾ ਰਿਹਾ ਜੱਸੂ ਕਰੇਗਾ।
ਲਓ ਇਸ ਵੇਲੇ ਸੂਰਜ ਮੇਰੇ ਵੀਰੋ, ਕਿ ਚੜ੍ਹਦੇ ਸੂਰਜ ਢਲਦੇ ਵੇਖੇ, ਬੁਝਦੇ ਦੀਵੇ ਬਲਦੇ ਵੇਖੇ, ਜਿਨ੍ਹਾਂ ਦਾ ਜੱਗ ਨਹੀਂ ਕੋਈ ਉਹ ਵੀ ਪੁੱਤਰ ਕਰਦੇ ਵੇਖੇ, ਜਿਹੜਾ ਕਹਿੰਦਾ ਬੁੱਲ੍ਹਾਂ ਮੇਰੀ ਦਾਲ ਨਹੀਂ ਗਲਦੀ, ਪਰ ਕਹਿੰਦਾ ਪੱਥਰ ਕਰਦੇ ਵੇਖੇ, ਪਰ ਸੂਰਜ ਇਸ ਵੇਲੇ
ਪਿੰਡਾ ਖੰਨਾ ਮਨੂ ਘਰੋਟੀ ਪੱਤਰਕਾਰ ਸ਼ਹਿਰ ਹਨੀ ਚਾਰ ਰਣਜੀਤ ਲਾਲ ਕਲਾਂ ਦੇ ਨਾਲ ਸ਼ੀਰਾ ਬਾਈ ਗੈਰਟੀ ਵਾਲਾ ਮੇਨ ਪ੍ਰਧਾਨ ਨੇ ਇਹ ਲੁਧਿਆਣਾ ਮਲੇਰਕੋਟਲਾ ਕਬੱਡੀ ਲੀਗ ਦੇ। ਪਰ ਸਾਹਮਣੇ ਸੀਤੇ ਦੀ ਰੇਡ ਤੇ ਗੋਪੀ, ਆਓ ਕੜਿਆਲੇ ਵਾਲਾ, ਕੜਿਆਲੇ ਵਾਲਾ, ਕੜਿਆਲੇ ਵਾਲਾ ਗੋਪੀ ਟਰਾਈ ਕਰਦਾ, ਨੰਬਰ ਭਲਵਾਨ ਜੋੜਿਆ ਹੋਇਆ, ਰੇਡ ਸੂਰਜ ਪਾ ਰਿਹਾ ਤੇ ਗੱਲ ਜੱਸੂ।
ਲਓ ਇਸ ਵੇਲੇ ਸੂਰਜ ਮੇਰੇ ਵੀਰੋ ਕਬੱਡੀ ਪਾ ਰਿਹਾ ਹੈ। ਐਨ ਅੱਜ ਕਬੱਡੀਆਂ ਪੈਂਦੀਆਂ, ਆਹ ਜੱਫੇ ਲੱਗ ਰਹੇ ਆ ਅੱਜ ਮੇਰੇ ਵੀਰੋ। ਆਹ ਰਾਮਗੜ੍ਹ ਦੇ ਵਿੱਚ ਆਹ ਵੇਖਣਾ ਸਾਹਮਣੇ ਇਸ ਵੇਲੇ ਸੂਰਜ ਇਸ ਵੇਲੇ ਕਬੱਡੀ ਪਾ ਰਿਹਾ ਹੈ। ਸਾਹਮਣੇ ਵੇਖਣਾ ਵੀ ਸੂਰਜ ਇਸ ਵੇਲੇ ਮੇਰੇ ਵੀਰੋ।
ਮੁਬਾਰਕਬਾਦ ਦੇਣਾ ਚਾਹੁੰਦਾ ਮੇਰੇ ਭਰਾ ਨੂੰ, ਕਮਲ ਮਾਂਗਟ ਨੂੰ ਤੇ ਇਹਨਾਂ ਦੀ ਸਾਰੀ ਟੀਮ ਨੂੰ, ਜੋ ਕਿ ਬਹੁਤ ਹੀ ਨੇਕ ਉਪਰਾਲਾ ਖੇਡਾਂ ਦਾ, ਸਪੋਰਟਸ ਦਾ ਹਰ ਸਾਲ ਆਪਣੇ ਨਗਰ ਦੇ ਵਿੱਚ ਕਰਾਉਂਦੇ ਨੇ। ਕਿਉਂਕਿ ਅੱਜ ਜੇ ਨੌਜਵਾਨਾਂ ਨੂੰ ਆਪਾਂ ਨਸ਼ਿਆਂ ਨਾਲੋਂ ਬਚਾਉਣਾ ਵਾ, ਨਸ਼ਿਆਂ ਦੇ ਦਲਦਲ ਦੇ ਵਿੱਚੋਂ ਕੱਢਣਾ ਵਾ, ਤਾਂ ਉਹਦਾ ਕੋਈ ਦੂਜਾ ਹੋਰ ਹੱਲ ਹੈ ਨਹੀਂਗਾ, ਸਿਰਫ ਇੱਕੋ ਹੀ ਹੱਲ ਆ ਖੇਡਾਂ। ਵੀ ਆਪਾਂ ਆਪਣੇ ਨੌਜਵਾਨਾਂ ਨੂੰ ਆਪਾਂ ਖੇਡਾਂ ਨਾਲ ਜੋੜੀਏ। ਜੇ ਆਪਣਾ ਨੌਜਵਾਨ ਖੇਡਾਂ ਨਾਲ ਜੁੜੂਗਾ ਤਾਂ ਹੀ ਉਹਦਾ ਰੁਝਾਨ ਚੰਗੇ ਪਾਸੇ ਜਾਊਗਾ। ਕੋਈ ਆਪਣੇ ਖੇਡਾਂ ਦੇ ਵਿੱਚੋਂ ਨਿਕਲ ਕੇ ਕੋਈ ਸਪੋਰਟਸ ਕੋਟੇ ਦੇ ਵਿੱਚੋਂ ਕੋਈ IPS ਬਣਦਾ, ਕੋਈ SSP ਬਣਦਾ ਵਾ। ਸੋ ਇਹ ਬਹੁਤ ਇੱਕ ਚੰਗਾ ਤੇ ਬਹੁਤ ਵਧੀਆ ਉਪਰਾਲਾ ਵਾ ਮਾਂਗਟ ਸਾਹਿਬ ਦਾ। ਸੋ ਇਦਾਂ ਦੇ ਉਪਰਾਲੇ ਮੈਂ ਚਾਹੁੰਦਾ ਕਿ ਸਾਹਨੇਵਾਲ ਹਲਕੇ ਦੇ ਹਰ ਪਿੰਡ ਪਿੰਡ ਦੇ ਵਿੱਚ ਹੋਣੇ ਚਾਹੀਦੇ ਨੇ, ਕਿਉਂਕਿ ਤੁਸੀਂ ਜਾਣਦੇ ਹੀ ਹੋ ਵੀ ਸਰਕਾਰਾਂ ਆਉਂਦੀਆਂ ਜਾਂਦੀਆਂ, ਹਰ ਕੋਈ ਕਹਿੰਦਾ ਵੀ ਨਸ਼ਾ ਖਤਮ ਕਰ ਦਾਂਗੇ, ਪਰ ਨਸ਼ੇ ਦਾ ਜਿਹੜਾ ਬੋਲਬਾਲਾ ਉਹ ਬਹੁਤ ਜ਼ਿਆਦਾ ਵਾ। ਇਹ ਹਰ ਇੱਕ ਮੇਰੇ ਭਰਾ ਨੂੰ ਮੈਂ ਤੁਹਾਡੇ ਮੀਡੀਆ ਦੇ ਰਾਹੀਂ ਬੇਨਤੀ ਕਰਦਾ ਕਿ ਆਪਾਂ ਨੂੰ ਆਪੋ ਆਪਣੇ ਪਿੰਡ ਦੇ ਵਿੱਚ ਨੌਜਵਾਨਾਂ ਨੂੰ, ਜਿਹੜੀ ਆਉਣ ਵਾਲੀ ਪੀੜ੍ਹੀ ਆ, ਉਹਨਾਂ ਨੂੰ ਸੰਭਾਲਣ ਵਾਸਤੇ ਖੇਡਾਂ ਨਾਲ ਜੋੜਨਾ ਬਹੁਤ ਜ਼ਰੂਰੀ ਆ। ਸੋ ਮੈਂ ਆਪਣੇ ਵੱਲੋਂ ਮਾਂਗਟ ਸਾਹਿਬ ਨੂੰ, ਇਹਨਾਂ ਦੀ ਸਾਰੀ ਸਮੁੱਚੀ ਟੀਮ ਨੂੰ, ਜਿੰਨੇ ਸਮੁੱਚੇ ਖਿਡਾਰੀ ਇੱਥੇ ਆਏ ਨੇ, ਉਹਨਾਂ ਨੂੰ ਮੁਬਾਰਕਬਾਦ ਦਿੰਦਾ ਤੇ ਬਹੁਤ ਵਧੀਆ ਉਪਰਾਲਾ ਵਾ। ਇਦਾਂ ਦਾ ਉਪਰਾਲਾ ਇਹ ਹਰ ਸਾਲ ਵੱਧ ਚੜ੍ਹ ਕੇ ਕਰਨਗੇ। ਸਾਨੂੰ ਹੋਰ ਵੀ ਇਸ ਗੱਲ ਤੇ ਆਸ ਆ ਤੇ ਮੇਰੇ ਵੱਲੋਂ ਖਾਸ ਕਰ ਇਹਨਾਂ ਦੀ ਸਾਰੀ ਟੀਮ ਨੂੰ, ਕਮਲ ਮਾਂਗਟ ਦੀ ਨੂੰ ਤੇ ਬਹੁਤ ਬਹੁਤ ਮੁਬਾਰਕਾਂ।
ਲਗਾਤਾਰ ਦੇਖਦੇ ਪਏ ਹਾਂ ਕਿ ਜਿਸ ਤਰ੍ਹਾਂ ਤੁਸੀਂ ਲੰਬੇ ਸਮੇਂ ਤੋਂ ਉਪਰਾਲਾ ਕਰਦੇ ਆ ਰਹੇ ਹੋ, ਯੂਥ ਜਿਹੜਾ ਹੈਗਾ ਜੁੜਦਾ ਪਿਆ ਨਾਲ, ਲੱਗ ਰਿਹਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਸ ਤਰ੍ਹਾਂ ਦੇ ਉਪਰਾਲੇ ਹੋਰ ਜਾਰੀ ਰਹਿਣਗੇ?
ਦੇਖੋ ਜੀ, ਖੇਡਾਂ ਇੱਕੋ ਇੱਕ ਜਰੀਆ ਨੇ ਤੁਹਾਨੂੰ ਸਵਸਥ ਰੱਖਣ ਲਈ, ਬੱਚਿਆਂ ਨੂੰ ਮੋਬਾਈਲ ਤੋਂ ਦੂਰ ਰੱਖਣ ਲਈ, ਨਸ਼ਿਆਂ ਤੋਂ ਦੂਰ ਰਹਿਣ ਲਈ ਖੇਡਾਂ ਸਭ ਤੋਂ ਵਧੀਆ ਤੇ ਸਸਤਾ ਤੇ ਸੌਖਾ ਜਰੀਆ ਨੇ।
ਸਾਡੀ ਇਹੀ ਗੁਜ਼ਾਰਿਸ਼ ਆ, ਬਾਕੀ ਤਾਂ ਸੰਧੂ ਸਾਹਿਬ ਨੇ ਤੁਹਾਨੂੰ ਗੱਲਾਂ ਦੱਸੀਆਂ ਨੇ। ਹਰ ਪਿੰਡ ਵਾਸੀ, ਹਰ ਪਿੰਡ ਦੀ ਪੰਚਾਇਤ ਨੂੰ, ਸਰਪੰਚਾਂ ਨੂੰ ਇਹੀ ਬੇਨਤੀ ਆ, ਸਾਹਨੇਵਾਲ ਹਲਕੇ ਦੇ ਪੂਰੇ ਪੰਜਾਬ ਨੂੰ ਕਿ ਆਪਦੇ ਪਿੰਡ ਵਿੱਚ ਗਰਾਊਂਡ ਬਣਾਓ ਜਿੱਥੇ ਬੱਚੇ ਜਾ ਕੇ ਪ੍ਰੈਕਟਿਸ ਕਰ ਸਕਣ। ਜਿਹੜੇ ਜਿਹੜੇ ਪਿੰਡ ਦੇ ਵਿੱਚ ਗਰਾਊਂਡ ਨਹੀਂ ਹੈਗਾ, ਇਹੀ ਆ ਕਿ ਸਾਰੇ ਪਿੰਡਾਂ ਵਾਲੇ ਆਪਦੇ ਆਪਦੇ ਪਿੰਡ 'ਚ ਗਰਾਊਂਡ ਬਣਾਉਣ ਤਾਂ ਕਿ ਬੱਚਿਆਂ ਨੂੰ ਸਹੂਲਤ ਮਿਲ ਸਕੇ, ਸੌਖੇ ਹੋ ਕੇ ਉਹ ਪ੍ਰੈਕਟਿਸ ਕਰ ਸਕਣ, ਖੇਡਾਂ ਨਾਲ ਜੁੜ ਕੇ ਇਹ ਨਸ਼ਿਆਂ ਦੇ ਜੰਜਾਲ ਚੋਂ ਨਿਕਲੀਏ, ਨੌਜਵਾਨ ਪੀੜ੍ਹੀ ਆਪਣੀ ਸਹੀ ਰਾਹ ਤੇ ਰਹੇ ਤੇ ਖੇਡਾਂ ਲਈ ਸਾਰਿਆਂ ਨੂੰ ਆਪਾਂ ਨੂੰ ਯੋਗਦਾਨ ਦੇਣਾ ਚਾਹੀਦਾ।
ਕਿੱਦਾਂ ਦਾ ਲੱਗ ਰਿਹਾ ਵਾ ਇੱਥੇ ਆ ਕੇ ਜਦੋਂ ਨੌਜਵਾਨਾਂ ਨੂੰ ਵੇਖਦੇ ਹੋ ਕਬੱਡੀ ਖੇਡਦੇ ਹੋਏ ਤਾਂ?
ਦੇਖੋ ਜੀ, ਸਾਡਾ ਪੰਜਾਬ ਐਵੇਂ ਬਦਨਾਮ ਕੀਤਾ ਜਾਂਦਾ ਹੈ ਕਿ ਨਸ਼ਾ ਬਹੁਤ ਹੈ। ਇੱਥੇ ਆ ਕੇ ਤੁਸੀਂ ਖਿਡਾਰੀਆਂ ਦੀ ਸਿਹਤ ਦੇਖੋ, ਉਹ ਦੇਖ ਕੇ ਸਾਨੂੰ ਆਪਣੇ ਤੇ ਸ਼ਰਮ ਮਹਿਸੂਸ ਹੁੰਦੀ ਹੈ ਕਿ ਇੰਨੇ ਸੋਹਣੇ ਲੱਗ ਰਹੇ ਆ, ਇਹਨਾਂ ਦੀਆਂ ਸਰੀਰ ਦੇਖ ਕੇ ਬਹੁਤ ਵਧੀਆ ਮਹਿਸੂਸ ਹੋ ਰਿਹਾ ਔਰ ਬਹੁਤ ਆਨੰਦ ਆ ਰਿਹਾ। ਬਹੁਤ ਸਾਰੀ ਰੌਣਕ ਲੱਗੀ ਹੋਈ ਹੈ ਇੱਥੇ ਔਰ ਉਹਨਾਂ ਨੂੰ ਦੇਖ ਕੇ ਅਸੀਂ ਵੀ ਸੋਚਦੇ ਹਾਂ ਕਿ ਸਾਨੂੰ ਵੀ ਇੱਦਾਂ ਦੀਆਂ ਖੇਡਾਂ ਦੇ ਨਾਲ ਜੁੜੇ ਰਹਿਣਾ ਚਾਹੀਦਾ ਵੀ ਜਿਹੜੇ ਵੀ ਲੋਕ ਨਸ਼ੇ ਪੱਤੇ 'ਚ ਪਏ ਹੋਏ ਆ, ਉਹਨਾਂ ਨੂੰ ਆਹ ਚੀਜ਼ਾਂ ਛੱਡ ਕੇ ਆਹ ਜਿਹੜਾ ਖੇਡਾਂ ਦਾ ਨਸ਼ਾ ਹੈ, ਆਹ ਦੂਜੇ ਨਸ਼ਿਆਂ ਤੋਂ ਕਿਤੇ ਉੱਤੇ ਹੈ। ਆਹ ਚੀਜ਼ ਸਾਡੇ ਖਿਡਾਰੀਆਂ ਨੂੰ, ਹਰ ਇੱਕ ਬੱਚੇ ਨੂੰ ਸਮਝਣਾ ਚਾਹੀਦਾ ਹੈ।
ਨੌਜਵਾਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਆਹੀ ਹੈ ਕਿ ਜੀ ਨਸ਼ਾ, ਜਿਹੜੇ ਵੀ ਨਸ਼ਾ ਕਰਦੇ ਆ, ਉਹ ਨਸ਼ੇ ਤੋਂ ਦੂਰ ਰਹਿਣ ਔਰ ਆਹ ਜਿਹੜਾ ਨਸ਼ਾ, ਆਹ ਵਾਲਾ ਨਸ਼ਾ ਦੇਖਣ ਜਿਹੜਾ ਕਿ ਖੇਡਾਂ ਦਾ ਨਸ਼ਾ ਹੈ, ਉਹ ਜਿਹੜਾ ਬਾਕੀ ਤੋਂ ਕਿਤੇ ਉੱਤੇ ਹੈ। ਇਸ ਲਈ ਆਪਾਂ ਨੂੰ ਆਹ ਚੀਜ਼ ਨੂੰ ਪ੍ਰਮੋਟ ਕਰਨਾ ਚਾਹੀਦਾ ਤੇ
ਮੈਂ ਤੁਹਾਨੂੰ ਬੇਨਤੀ ਕਰਦਾ ਭਰਾਵੋ, ਜਦੋਂ ਵੀ ਕੋਈ ਫਤਿਹ ਬੁਲਾਉਂਦਾ ਤਾਂ ਫਤਿਹ ਦਾ ਜਵਾਬ ਫਤਿਹ ਤੇ ਦਿਆ ਕਰੋ। ਫਤਿਹ ਬੁਲਾਉਣ ਵਾਲੇ ਵੱਲ ਨਾ ਦੇਖਿਆ ਕਰੋ, ਫਤਿਹ ਬਣਾਉਣ ਵਾਲੇ ਵੱਲ ਦੇਖਿਆ ਕਰੋ ਕਿ ਇਹ ਬਖਸ਼ੀ ਕਿਹਨੇ ਹੋਈ ਆ। ਇਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਬਖਸ਼ੀ ਹੋਈ ਫਤਿਹ ਆ। ਨਾਲੇ ਬਹਾਨੇ ਨਾਲ ਦੋ ਵਾਰ ਵਾਹਿਗੁਰੂ ਦਾ ਨਾਂ ਲਿਆ ਜਾਂਦਾ। ਮੈਂ ਦੁਬਾਰਾ ਫਤਿਹ ਬੁਲਾਉਂਗਾ, ਫਤਿਹ ਦਾ ਜਵਾਬ ਫਤਿਹ ਦਿਓ। ਵਾਹਿਗੁਰੂ ਜੀ ਕਾ ਖਾਲਸਾ। ਬਹੁਤ ਬਹੁਤ ਤੁਹਾਡਾ ਧੰਨਵਾਦ। ਸੋ ਮਾਂਗਟ, ਕਮਲ ਮਾਂਗਟ ਜੀ ਨੂੰ ਖਾਸ ਕਰਕੇ ਮੈਂ ਮੁਬਾਰਕਬਾਦ ਦਿੰਦਾ ਤੇ ਇਹਨਾਂ ਦੀ ਸਮੁੱਚੀ ਟੀਮ ਨੂੰ, ਜਿਹੜੇ ਇਦਾਂ ਦਾ ਉਪਰਾਲਾ ਹਰ ਸਾਲ ਨੌਜਵਾਨਾਂ ਨੂੰ ਖੇਡਾਂ ਨਾਲ ਜੋੜਨ ਵਾਸਤੇ ਕਰਦੇ ਨੇ। ਤੇ ਮੈਂ ਜਿੰਨੇ ਵੀ ਇੱਥੇ ਨਗਰ ਨਿਵਾਸੀ ਆਏ ਨੇ, ਤੁਹਾਨੂੰ ਸਾਰਿਆਂ ਨੂੰ ਇੱਕੋ ਬੇਨਤੀ ਹੈ ਮੇਰੀ ਤੁਹਾਡੇ ਚਰਨਾਂ ਦੇ ਵਿੱਚ ਕਿ ਆਪਾਂ ਦੇ ਸਰਕਾਰਾਂ ਨੇ, ਕਿਸੇ ਨੇ ਆਪਣੇ ਜਵਾਨ, ਜੇ ਤੁਸੀਂ ਸੋਚੇਗੇ ਉਹ ਜਵਾਕਾਂ ਨੂੰ ਨਸ਼ਿਆਂ ਤੋਂ ਨਹੀਂ ਬਚਾਉਣਾ, ਆਪਾਂ ਨੂੰ ਆਪੋ ਆਪਣੇ ਪਿੰਡ ਦੇ ਵਿੱਚ ਜ਼ਿੰਮੇਵਾਰੀਆਂ ਸਾਂਭਣੀਆਂ ਪੈਣੀਆਂ ਨੇ। ਆਪਾਂ ਨੂੰ ਹਰ ਇੱਕ ਨੂੰ ਆਪੋ ਆਪਣੇ, ਮੈਂ ਖਾਸ ਕਰ ਸਾਰੇ ਸਰਪੰਚਾਂ ਨੂੰ, ਸਾਰਿਆਂ ਨੂੰ, ਜਿੰਨੇ ਵੀ ਇੱਥੇ ਆਏ ਨੇ, ਉਹਨਾਂ ਨੂੰ ਬੇਨਤੀ ਕਰਦਾ ਕਿ ਆਪਾਂ ਆਪੋ ਆਪਣੇ ਪਿੰਡ ਦੇ ਵਿੱਚ ਪਹਿਲਾਂ ਤਾਂ ਸੋਹਣਾ ਗਰਾਊਂਡ ਬਣਾਈਏ, ਫਿਰ ਆਉਣ ਵਾਲੀ ਆਪਣੀ ਖੇਡਾਂ ਨੂੰ ਪ੍ਰਫੁੱਲਤ ਕਰੀਏ। ਜੇ ਆਪਣੀ ਨੌਜਵਾਨ ਪੀੜ੍ਹੀ ਨੂੰ ਆਪਾਂ ਨਸ਼ਿਆਂ ਨਾਲੋਂ ਤੋੜਨਾ ਤੁਸੀਂ ਚਾਹੁੰਦੇ ਹੋ ਕਿ ਕਿਸੇ ਦਾ ਜਵਾਕ ਇਸ ਮਾੜੇ ਕੰਮ ਦੇ ਵਿੱਚ ਨਾ ਲੱਗੇ, ਤਾਂ ਉਹਦਾ ਇੱਕੋ ਇੱਕ ਜਰੀਆ ਸਿਰਫ ਖੇਡਾਂ। ਸੋ ਭਰਾਵੋ, ਇਹ ਖੇਡਾਂ ਹਰ ਪਿੰਡ ਦੇ ਵਿੱਚ ਹੋਣੀਆਂ ਬਹੁਤ ਜ਼ਰੂਰੀ ਨੇ ਤੇ ਮੈਂ ਤੁਹਾਨੂੰ ਬੇਨਤੀ ਕਰਦਾ ਵੀ ਆਪਾਂ ਆਪੋ ਆਪਣੇ ਪਿੰਡਾਂ ਦੇ ਵਿੱਚ ਜਿਹੜਾ ਕੋਈ ਨੌਜਵਾਨ, ਉਹਨਾਂ ਨੂੰ ਖੇਡਣ ਵਾਲੇ ਪਾਸੇ ਲਾਈਏ ਤਾਂ ਕਿ ਉਹ ਆਪਣੇ ਨਗਰ ਦਾ, ਆਪਣੇ ਹਲਕੇ ਦਾ ਨਾਮ ਉੱਚਾ ਕਰ ਸਕਣ। ਸੋ ਮੈਂ ਕਮਲ ਮਾਂਗੜ ਜੀ ਨੂੰ ਆਪਣੇ ਵੱਲੋਂ, ਤੁਹਾਨੂੰ, ਜਿੰਨੀਆਂ ਸੰਗਤਾਂ ਇੱਥੇ ਆਈਆਂ ਨੇ ਤੁਹਾਨੂੰ, ਸਮੁੱਚੇ ਪਲੇਅਰ ਜਿੰਨੇ ਇੱਥੇ ਆਏ ਨੇ ਤੁਹਾਨੂੰ ਸਾਰਿਆਂ ਨੂੰ ਮੁਬਾਰਕਬਾਦ ਦਿੰਦਾ ਤੇ ਦੁਬਾਰਾ ਵਾਹਿਗੁਰੂ ਜੀ ਦੀ ਫਤਿਹ ਦੀ ਸਾਂਝ ਪਾਉਣਾ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਡੇਲੀ ਦੇ ਸਾਰੇ ਦਰਸ਼ਕਾਂ ਨੂੰ ਪਿੰਡ ਰਾਮਗੜ੍ਹ ਵਿਖੇ 20ਵਾਂ ਸਵਰਗਵਾਸੀ ਸੁਰਿੰਦਰ ਸਿੰਘ ਛਿੰਦਾ ਯਾਦਗਾਰੀ ਟੂਰਨਾਮੈਂਟ ਅੱਜ ਕਰਵਾਇਆ ਜਾ ਰਿਹਾ। ਹਰੇਕ ਸਾਲ ਨਵੰਬਰ ਦੇ ਲਾਸਟ ਸੰਡੇ ਇਹ ਸਾਡਾ ਇਵੈਂਟ ਹੁੰਦਾ ਵਾ। ਇਹਦੇ ਵਿੱਚ ਕਬੱਡੀ ਦੀਆਂ 36 ਟੀਮਾਂ ਆਈਆਂ ਨੇ ਤੇ ਜਿਨ੍ਹਾਂ ਦੇ ਵੱਖੋ ਵੱਖਰੇ ਮੈਚ ਆਉਣਗੇ। ਪਹਿਲੇ ਇਨਾਮ ਜਿੱਦਾਂ 1 ਲੱਖ ਰੁਪਏ ਦਾ ਤੇ ਦੂਸਰਾ ਇਨਾਮ 75,000 ਦਾ। ਤੇ ਇਹਦੇ ਵਿੱਚ ਆਪਾਂ ਬੱਚਿਆਂ ਨੂੰ ਖੇਡਾਂ ਦੇ ਨਾਲ ਜੋੜਨ ਲਈ, ਵਾਤਾਵਰਨ ਵਧੀਆ ਬਣਾਉਣ ਲਈ, ਪੋਲਿਊਸ਼ਨ ਤੋਂ ਬਚਣ ਲਈ ਤੇ ਜਵਾਨੀ ਨੂੰ ਸਹੀ ਸੇਧ ਦੇਣ ਲਈ ਅਸੀਂ ਪ੍ਰਯਤਨ ਕਰ ਰਹੇ ਹਾਂ।
ਪੰਜਾਬ ਦੇ ਕਿਹੜੇ ਕਿਹੜੇ ਇਲਾਕਿਆਂ ਤੋਂ ਜਿਹੜੇ ਨੌਜਵਾਨ ਆ, ਉਹ ਅੱਜ ਇੱਥੇ ਪਹੁੰਚੇ?
ਦੇਖੋ, ਲੁਧਿਆਣੇ ਤੋਂ ਤਾਂ ਪੂਰੇ ਲੁਧਿਆਣੇ ਜ਼ਿਲ੍ਹੇ ਤੋਂ ਇੱਥੇ ਆਉਂਦੇ ਆ ਸਾਰੇ ਪਲੇਅਰ ਤੇ ਇਸ ਤੋਂ ਬਿਨਾਂ ਮੋਗਾ, ਬਰਨਾਲਾ, ਮਾਨਸੇ ਤੱਕ ਤੋਂ ਵੀ ਟੀਮਾਂ ਸਾਡੇ ਕੋਲ ਪਹੁੰਚਦੀਆਂ ਨੇ।
ਤੇ ਪੰਜਾਬ ਦੇ ਨੌਜਵਾਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਸੁਨੇਹਾ ਇਹ ਹੈ ਵੀ ਖੇਡਾਂ ਨਾਲ ਵੱਧ ਤੋਂ ਵੱਧ ਜੁੜੋ ਤਾਂ ਜੋ ਆਪਾਂ ਵਾਤਾਵਰਨ ਨੂੰ ਬਚਾਈਏ, ਆਪਦੇ ਸਰੀਰ ਨੂੰ ਬਚਾਈਏ ਤੇ ਨਸ਼ਿਆਂ ਤੋਂ ਦੂਰ ਰਹੀਏ।
ਠੀਕ।